ਜਦੋਂ ਸੰਤਰੇ ਵਿੱਚੋਂ ਜੂਸ ਕੱਢ ਲਿਆ ਜਾਏ ਤੇ ਬਾਅਦ ਦੇ ਵਿੱਚ ਰਹਿ ਜਾਂਦੀਆਂ ਗਿਟਕਾਂ ਇਹ ਹੁਣ ਗਿਟਕਾਂ ਦਿੱਤੀਆਂ ਪੰਜਾਬ ਦੇ ਲੋਕਾਂ ਨੂੰ ਤੁਸੀਂ ਵੇਖੋ ਜਿਹੜਾ ਟੋਟਲ ਮੈਂ ਜਟਕੀ ਗੱਲ ਸਮਝਾਣ ਲੱਗਾ ਆਮ ਤੌਰ ਤੇ ਜੇ ਤੁਸੀਂ ਫਾਈਨੈਂਸ਼ੀਅਲ ਮੈਟਰਸ ਦੀ ਉਹਨਾਂ ਟਰਮ 'ਚ ਗੱਲ ਕਰੋਗੇ ਆਮ ਸਧਾਰਨ ਪੰਜਾਬੀਆਂ ਨੂੰ ਸਮਝ ਹੀ ਕੁਝ ਨਹੀਂ ਆਏਗਾ ਜੇ 100 ਰੁਪਏ ਦੀ ਆਮਦਨ ਗਵਰਨਮੈਂਟੋਂ ਪੰਜਾਬ 97 ਰੁਪਏ ਵਿੱਚੋਂ ਜਿਹੜੇ ਨੇ ਉਹ ਤਨਖਾਵਾਂ ਦੇ ਵਿੱਚ ਪੈਨਸ਼ਨਾਂ ਦੇ ਵਿੱਚ ਬੈਂਕਾਂ ਦੇ ਕਰਜ਼ੇ ਵਾਪਸ ਕਰਨ ਦੇ ਵਿੱਚ ਤੇ ਪਾਵਰ ਸਬਸਿਡੀ ਦੇ ਵਿੱਚ ਜਾ ਰਹੇ ਰੁਪਏ ਵੱਜਦੇ ਨੇ ਚੀਮਾ ਸਾਹਿਬ ਕੋ ਤਿੰਨ ਹੁਣ 104 ਰੁਪਏ ਤਿੰਨ ਬਚੇ ਜੀ ਆਪੇ ਹਿਸਾਬ ਲਾ ਲਓ ਉਹ ਤਿੰਨਾਂ ਦਾ ਕੀ ਮਿਲੇਗਾ ਤੁਸੀਂ ਲੱਭਦੇ ਫਿਰਦੇ ਸੀ ਕੀਨੂ ਦਾ ਜੂਸ ਦਾ ਗਲਾਸ ਮਿਲ ਗਿਆ ਤੁਹਾਨੂੰ ਗਿੱਟਕਾ ਸਰਕਾਰੀ ਮੁਲਾਜ਼ਮ 올ਡ ਪੈਨਸ਼ਨ ਸਕੀਮ ਦੀ ਇੰਤਜ਼ਾਰ ਕਰ ਰਹੇ ਨੇ ਆਪਣੇ ਡੀਏ ਦੀ ਇੰਤਜ਼ਾਰ ਕਰ ਰਹੇ ਨੇ ਬੁਢਾਪਾ ਜਿੰਨੇ ਬਜ਼ੁਰਗ ਨੇ ਸਾਡੇ ਉਹ ਪੈਨਸ਼ਨਾਂ ਦੀ 올ਡ ਏਜ ਪੈਨਸ਼ਨ ਦੀ ਇੰਤਜ਼ਾਰ ਕਰ ਰਹੇ ਨੇ ਹਰ ਵਰਗ ਜਿਹੜਾ ਨੌਜਵਾਨ ਬੱਚੇ ਸਾਡੇ ਜਿਹੜੇ ਨੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਜ਼ਮੀਨਾਂ ਵੇਚ ਕੇ ਬਾਹਰਲੇ ਦੇਸ਼ਾਂ ਵਿੱਚ ਜਾ ਰਹੇ ਨੇ ਤੁਸੀਂ ਮੈਨੂੰ ਦੱਸੋ ਜਿਹੜਾ ਵਾਅਦਾ ਭਗਵੰਤ ਮਾਨ ਨੇ ਕੀਤਾ ਸੀ ਕਿ ਬਾਹਰਲੇ ਬੱਚੇ ਹੁਣ ਪੰਜਾਬ ਚ ਆ ਕੇ ਕੰਮ ਗੋਰੇ ਆਇਆ ਕਰਨਗੇ ਇੱਥੇ ਤੇ ਜਿਹੜੇ ਪੂਰੇ ਨੇ ਉਹ ਰਹਿਣ ਨੂੰ ਤਿਆਰ ਨਹੀਂ ਗੋਰੇ ਕਿੱਥੋਂ ਆ ਜਾਣਗੇ ਘੱਟੋ ਘੱਟ ਆਪਣੇ ਹੀ ਮੰਗਾ ਲਓ ਹੋਰ ਨਹੀਂ ਕੋਈ ਆਂਦੇ ਸੇ ਤੋ ਗੱਲ ਇਹ ਹੈ ਕਿ ਬਿਲਕੁਲ ਫੇਲਡ ਸਰਕਾਰ ਹੈ ਕੁਝ ਕੱਢਣ ਪਾਣੂ ਇਹਨਾਂ ਕੋਲ ਨਹੀਂ ਬਸ ਕਰਜ਼ਾ ਲੈਣ ਨੂੰ ਤਗੜੇ ਨੇ ਝੂਠ ਬੋਲਣ ਨੂੰ ਤੇ ਕਫਰ ਤੋਲਣ ਮੈਂ ਪਹਿਲੇ ਪੁੱਛਣਾ ਵੇਖੋ ਇੱਕ ਗਾਰੰਟੀ ਸੀ ਕੇਜਰੀਵਾਲਦੀ ਤੇ ਭਗਵੰਤ ਮਾਨ ਦੇ ਕਿ ਅਸੀਂ 54000 ਕਰੋੜ ਰੁਪਇਆ ਪੰਜਾਬ ਚ ਪਹਿਲੀ ਗੱਲ ਇਹਨੇ ਕਹੀ ਸੀ ਅਸੀਂ ਇੱਕ ਵੀ ਪੈਸਾ ਆਂਦੇ ਟਾਈਮ ਤੇ ਕਦੀ ਲੋਨ ਨਹੀਂ ਚੁਕਾਂਗੇ ਕਰਜ਼ਾ ਨਹੀਂ ਚੁਕਾਂਗੇ ਤੇ 54000 ਕਰੋੜ ਰੁਪਇਆ ਕਿਹਾ ਸੀ 20000 ਕਰੋੜ ਰੁਪਇਆ ਰੇਟ ਚੋ ਸਾਲ ਦਾ ਤੇ 34000 ਕਰੋੜ ਰੁਪਇਆ ਜਿਹੜਾ ਬਜਟ ਹੈ ਉਹਦੇ ਚੋ ਰਿਸ਼ਵਤ ਤੇ ਪਾਬੰਦੀ ਲਾ ਕੇ 20% ਪੈਸਾ ਕੱਢਾਂਗੇ ਇਹ 54000 ਊਡ ਬੀ ਗੁੱਡ ਐਨਫ ਭਾਵੇਂ ਸੜਕਾਂ ਵਾਸਤੇ ਭਾਵੇਂ ਹਸਪਤਾਲਾਂ ਵਾਸਤੇ ਭਾਵੇਂ ਮੈਡੀਕਲ ਕਾਲਜੇਜ਼ ਵਾਸਤੇ ਅਸੀਂ ਆਪਣੇ ਕੋਲੋਂ ਪੈਸਾ ਇਕੱਠਾ ਕਰਾਂਗੇ 1 ਰੁਪਇਆ ਇਹਨਾਂ ਕੋਲ ਨਹੀਂ ਔਨ ਦੀ ਕੰਟਰੀ 68000 ਕਰੋੜ ਰੁਪਇਆ ਦੋਹਾਂ ਸਾਲਾਂ ਚ ਕਰਜ਼ਾ ਚੁਕਲੇ ਜਿਸ ਸਪੀਡ ਤੇ ਚੱਲ ਰਹੇ ਨੇ ਮੇਰਾ ਖਿਆਲ ਹੈ 5 ਸਾਲ ਦੀ ਟਰਮ ਓਵਰ ਨਹੀਂ ਹੋਣੀ ਬੈਂਕਾਂ ਵਾਲੇ ਇਹਨਾਂ ਦੇ ਪਿੱਛੇ ਹੋਣੇ ਨੇ ਤੇ ਇਹ ਸਾਰੇ ਫਰਾਰ ਹੋਣਗੇ ਬਾਦਸ਼ਾਹ ਪਿਛਲੀ ਵਾਰੀ ਨਾਲੋਂ 11000 ਕਰੋੜ ਵੱਧ ਪ੍ਰੋਵੀਜ਼ਨ ਰੱਖਿਆ ਗਿਆ ਕਰਜ਼ੇ ਦਾ ਪਿਛਲੀ ਵਾਰ 30000 ਕਰੋੜ ਦਾ ਪ੍ਰੋਵੀਜ਼ਨ ਸੀ ਇਸ ਵਾਰ 41000 ਤੁਹਾਨੂੰ ਮੈਂ ਦੱਸਿਆ ਜੀ ਇਹ ਉਸ ਟ੍ਰੇਨ ਤੇ ਚੜ੍ਹੇ ਨੇ ਇਹਨਾਂ ਨੂੰ ਮੌਜਾਂ ਲੱਗ ਗਈਆਂ ਲੋਕਾਂ ਨੇ ਤੇ ਵੋਟਾਂ ਪਾਈਆਂ ਸੀ ਸੱਥਾਂ ਚੋਂ ਸਰਕਾਰਾਂ ਚੱਲਣ ਗਈਆਂ ਇਹ ਹੁਣ ਹੈਲੀਕਾਪਟਰ ਨੂੰ ਤੇ ਟਾਂਗੇ ਵਰਗਾ ਵਰਦੇ ਨੇ ਜਿਸ ਮੁੱਖ ਮੰਤਰੀ ਨਾਲ 135 36 ਗੱਡੀਆਂ ਚੱਲ ਰਹੀਆਂ ਨੇ ਜਿਸ ਨੂੰ ਜਿਸ ਦੇ ਪਰਿਵਾਰ ਨੂੰ ਤੇ ਮੁੱਖ ਮੰਤਰੀ ਨੂੰ ਸੇਵਗਾਰਡ ਕਰਨ ਵਾਸਤੇ 1100 ਪੁਲਿਸ ਦਾ ਮੁਲਾਜ਼ਮ ਆਈਜੀ ਤੋਂ ਲੈ ਕੇ ਥੱਲੇ ਤੱਕ ਲੱਗਿਆ ਉਹਨਾਂ ਨੂੰ ਕੀ ਫਿਕਰ ਫੱਕ ਹੈ ਜਹਾਜ਼ ਜਿਹੜੇ ਨੇ ਸਪੈਸ਼ਲੀ ਕੇਜਰੀਵਾਲ ਨੂੰ ਦਿੱਤੇ ਜਾਂਦੇ ਮੈਂ ਹੁਣ ਕੇਜਰੀਵਾਲ ਸਾਹਿਬ ਨੂੰ ਕਹੂੰਗਾ ਵੇਖੋ ਤੁਸੀਂ ਗਰੰਟੀ ਦਿੱਤੀ ਸੀ ਕਿ ਔਰਤਾਂ ਨੂੰ 1000 ਰੁਪਈਆ ਸੀ ਦੇਵਾਂਗੇ ਮਹੀਨੇ ਦਾ ਕਿੱਥੇ ਹੈ ਤੀਜਾ ਬਜਟ ਹੋਣਾ ਚੱਲਿਆ 2 ਵਜੇ ਟੱਪ ਚੁੱਕੇ ਸਾਰੀਆਂ ਗਰੰਟੀਆਂ ਝੂਠੀਆਂ ਮਲਾਜ਼ਮ ਵਿਚਾਰੇ ਇੰਤਜ਼ਾਰ ਕਰਦੇ ਸਾਰਿਆਂ ਵੱਧ ਜੇ ਰੋਲ ਇਹਨਾਂ ਨੂੰ ਜਿਤਾਉਣ ਦੇ ਵਿੱਚ ਤੇ ਮਲਾਜ਼ਮਾਂ ਦਾ ਰੋਲ ਅੱਜ ਕੋਈ ਇਹੋ ਜਿਹਾ ਸੜਕ ਹੈ ਨਹੀਂ ਪੰਜਾਬ ਜੀ ਜਿੱਥੇ ਜਾਂ ਕਿਸਾਨ ਬੈਠੇ ਨੇ ਜਾਂ ਸਾਡੇ ਜਿਹੜੇ ਨੇ ਸਰਕਾਰੀ ਮੁਲਾਜ਼ਮ ਉਹ ਬੈਠੇ ਨੇ ਜੇ ਇਜਾਜ਼ਤ ਦੇਣ ਤਾਂ ਮੇਰਾ ਖਿਆਲ ਚੀਫ ਮਿਨਿਸਟਰ ਨੂੰ ਕਰੋ ਇਹਨਾਂ ਲੋਕ ਲਿਖ ਲੈਣ ਦੇਖੋ ਸਾਰਿਆਂ ਨੂੰ ਸਾਰਿਆਂ ਨੂੰ ਪਹਿਲੇ ਇਹ ਹੈ ਕਿ ਬਜਟ ਦੇ ਵਿੱਚ ਆਪਣੇ ਪਹਿਲੇ ਖਰਚੇ ਤੇ ਘਟਾਓ ਹਜ਼ਾਰ ਕਰੋੜ ਰੁਪਈਆ ਤੇ ਆਪਣੀ ਮਸ਼ਹੂਰੀਆਂ ਤੇ ਲਾ ਰਹੇ ਨੇ ਮੇਰਾ ਖਿਆਲ ਪੰਜਾਬ ਦੇ ਹੁਣ ਟਾਇਲਟ ਵੀ ਨਹੀਂ ਇਹੋ ਜਿਹੇ ਰਹਿ ਗਏ ਜਿੱਥੇ ਭਗਵੰਤ ਮਾਨ ਦੀ ਫੋਟੋ ਨਹੀਂ ਲੱਗੀ ਜਿੱਥੇ ਬਿਲਕੁਲ ਕਿਸੇ ਦੀ ਫੋਟੋ ਨਹੀਂ ਹੋਣੀ ਚਾਹੀਦੀ ਉੱਥੇ ਵੀ ਲੱਗੀ ਹਰ 100 ਗੱਜ ਦੇ ਉੱਤੇ ਭਾਵੇਂ 에어ਪੋਰਟ ਤੇ ਚਲੇ ਜਾਓ ਸੜਕ ਤੇ ਚਲੇ ਜਾਓ ਤੁਹਾਨੂੰ ਦਰਸ਼ਨ ਪਹਿਲੇ ਇਹਦੇ ਹੁੰਦੇ ਤੇ ਜਿਹਦੇ ਮੱਥੇ ਸਵੇਰੋਂ ਸਵੇਰੇ ਲੱਗ ਜਾਂਦੇ ਉਹਦਾ ਪੂਰਾ ਦਿਨ ਕੰਮ ਹੀ ਕੋਈ ਨਹੀਂ ਹੁੰਦਾ ਕਿਉਂਕਿ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਵੀ ਹਰ ਪਿੰਡ 'ਚ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਜੇ ਸਵੇਰੋਂ ਸਿਰ ਘਰੋਂ ਚੰਗੇ ਸ਼ੁਭ ਕੰਮ ਨੂੰ ਨਿਕਲੇ ਜੋ ਮੱਥੇ ਲੱਗਦੇ ਆਮ ਤੌਰ ਬੰਦੇ ਕਹਿੰਦੇ ਕਿ ਯਾਰ ਅੱਜ ਕੰਮ ਸਿਰੇ ਨਹੀਂ ਚੜਨਾ ਇਤੋਂ ਬਿਹਤਰ ਹੈ ਕਿ ਗੱਡੀ ਤੋਂ ਉਤਰੋ ਤੇ ਆਪਣੇ ਗਰਾਜ 'ਚ ਗੱਡੀ ਲਾਓ ਤੇ ਉਹ ਇਹਦਾ ਕੰਮ ਹੋ ਜੇ ਕੋਈ ਇੱਕ ਕੰਮ ਸਿਰੇ ਨਹੀਂ ਵੇਖੋ ਆ ਨੌਜਵਾਨ ਬੱਚਾ ਸਾਡਾ ਸ਼ੁਭਮ ਉਹਦੇ ਪੋਸਟਮਾਰਟਮ ਤੋਂ ਸਾਫ਼ ਨਜ਼ਰ ਆ ਗਿਆ ਗੋਲੀ ਨਾਲ ਮੌਤ ਹੋਈ ਅਜੇ ਤੱਕ ਐਫ ਆਈ ਆਰ ਤਹਿਕੀਕਾਂ ਤੇ ਚਾਹਦੇ ਨੇ ਕਿ ਹਰਿਆਣੇ ਨੂੰ ਚਲੀ ਜਾ ਸਾਡੇ ਕੋਲ ਰਹੀ ਕੋਈ ਨਹੀਂ ਤੋਂ ਕਿਸੇ ਪਾਸੇ ਵੀ ਕੋਈ ਵਰਗ ਜਿਹੜਾ ਇਹਨਾਂ ਤੋਂ ਸੈਟੀਸਫਾਈਡ ਨਹੀਂ ਤੁਸੀਂ ਇੱਕ ਹੈਰਾਨੀ ਦੀ ਗੱਲ ਵੇਖੋ ਤੁਸੀਂ ਸਕੂਟਰ ਜਾਂ ਮੋਟਰਸਾਈਕਲ ਜਾਂ ਗੱਡੀ ਲੈਣੀ ਲੋਨ ਤੁਸੀਂ ਬੈਂਕ ਤੋਂ ਲੈਦੇ ਹੋ ਤੇ 25 0.25% ਇਹਨਾਂ ਨੇ ਉਹਦੇ ਉੱਤੇ ਵੀ ਆਪਣਾ ਇੱਕ ਸਟੈਂਪ ਡਿਊਟੀ ਲਾ ਦਿੱਤੀ ਤੁਸੀਂ ਘਰ ਦਾ ਲੋਨ ਲੈਣਾ ਹੈ ਬੈਂਕ ਨੂੰ ਪੈਸੇ ਤੁਸੀਂ ਦੇਣੇ ਨੇ ਡਿਊਟੀ ਸਟੈਂਪ ਡਿਊਟੀ ਇਹਨਾਂ ਲਾ ਦਿੱਤੀ ਕੋਈ ਇੱਕ ਇੱਕ ਕੰਮ ਤੇ ਦੱਸੋ ਕਿ ਕਿਸੇ 50 60 ਹਜ਼ਾਰ ਕਰੋੜ ਰੁਪਈਆ ਸਾਲ ਦਾ ਸਾਡੇ ਨੌਜਵਾਨ ਬੱਚੇ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਕੰਪਲੀਟ ਫੇਲਡ ਬਜਟ ਕੋਈ ਦੂਰ ਅੰਦੇਸ਼ੀ ਇਹਦੇ ਵਿੱਚ ਹੈ ਨਹੀਂ ਝੂਠ ਬੋਲਿਆ ਸੀ ਉਹ ਝੂਠ ਹੁਣ ਸੱਚ ਆ ਰਿਹਾ ਸਰੇ ਨੂੰ ਛਾੜ ਕੇ ਤੇ ਨਹੀਂ ਪਾਰ ਰਹੇ ਜੀ ਆਹੀ ਤਰੀਕਾ ਫੜਿਆ ਕਿ ਉਹ ਕੈਮਰਾ ਹੁਣ ਸਪੀਕਰ ਤੇ ਜੁੜੀਏ ਆਪਣੇ ਕੰਟਰੋਲ 'ਚ ਰੱਖਿਆ ਕਿ ਆਪੋਜੀਸ਼ਨ ਦੀ ਸ਼ਕਲ ਆਪੋਜੀਸ਼ਨ ਦੀ ਆਵਾਜ਼ ਆਪੋਜੀਸ਼ਨ ਦੀ ਫੋਟੋ ਜਿਹੜੀ ਹੈ ਲੋਕਾਂ ਤੱਕ ਜੋ ਅਸੀਂ ਇਸ ਲਈਏ ਚੰਦਰ ਗੱਲ ਕਰਨਾ ਚਾਹੁੰਦੇ ਆ ਉਹ ਜਾ ਨਾ ਸਕੇ ਪਾਇਸਾ ਕਰਕੇ ਨਹੀਂ ਕਿ ਲੋਕਾਂ ਲਈ ਪੈਸਾ ਬਹੁਤ ਹੈ ਖਜ਼ਾਨਾ ਖਾਲੀ ਨਹੀਂ ਉਹ ਕਹਿੰਦੇ ਪਹਿਲਾਂ ਖਜ਼ਾਨਾ ਖਾਲੀਦਾ ਹੁੰਦਾ ਲੋਹ ਦੇ ਲਈ ਸਾਨੂੰ ਹੁਣ ਹੋਰ ਕਰਜ਼ਾ ਲੈਣਾ ਪੈ ਰਿਹਾ ਕਿਤੇ ਵੀ ਕਹਿੰਦੇ ਕਿਸ਼ਤਾਂ ਸਾਨੂੰ ਤਾਰਨੀਆਂ ਪੈ ਰਹੀਆਂ ਨਾ ਨਾ ਤੁਸੀਂ ਨਾ ਨਾ ਤੁਸੀਂ ਮੈਨੂੰ ਮੈਨੂੰ ਇੱਕੋ ਗੱਲ ਦਾ ਜਵਾਬ ਦਿਓ ਕੇਜਰੀਵਾਲ ਦਾ ਬਿਆਨ ਕੱਢ ਲਓ ਕੇਜਰੀਵਾਲ ਨੇ ਕੀ ਇਸ ਗੱਲ ਦੀ ਜ਼ੁਬਾਨ ਦਿੱਤੀ ਸੀ ਕਿ ਨਹੀਂ ਜੀ ਕਿ ਅਸੀਂ 1 ਰੁਪਿਆ ਰੇਣ ਨਹੀਂ ਚੁੱਕਾਂਗੇ ਜਦੋਂ ਇਹ ਪੁੱਛਿਆ ਗਿਆ ਸੀ ਤੁਹਾਡੇ ਵਰਗੇ ਸਿਆਣੇ ਪ੍ਰੈਸ ਵਾਲਿਆਂ ਨੇ ਜੋ ਪੁੱਛਿਆ ਕਿ ਦੱਸੋ ਪੈਸੇ ਕਿੱਥੋਂ ਲਿਆਓਗੇ ਉਹਨੇ ਕਿਹਾ ਜੀ 54000 ਕਰੋੜ ਰੁਪਇਆ ਮੈਂ ਇਥੋਂ ਦੋ ਹੈਡਸ ਤੋਂ ਕੱਢੂੰਗਾ ਤੇ ਮੈਂ ਇਹ ਕਰਜ਼ਾ 50 ਸਾਲਾਂ ਚ ਪੰਜਾਬ ਦਾ ਜੇ ਪੂਰਾ ਮਾਫ ਜੇ ਮੂਰਾ ਪੂਰਾ ਖਤਮ ਨਾ ਕਰ ਸਕਿਆ ਤੇ ਘਟ ਟੁਕੜ ਮੈਂ ਅੱਧ ਤੱਕ ਪਚਾ ਦੂੰ ਹੁਣ ਜਿੰਨੀ ਸਪੀਡ ਨਾਲ ਇਹ ਲੱਗੇ ਉਹਨਾਂ ਚਿਰ ਤੇ ਖਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਦੇ ਜੇ ਲੋਨ ਚੁੱਕੇ ਨੇ ਉਹਨਾਂ ਤੋਂ ਉਹਨਾਂ ਲੋਨ ਨਹੀਂ ਚੁੱਕੇ ਜਿਹੜੀ ਕਾਂਗਰਸੀ ਸਰਕਾਰ ਸੀ 70000 ਕਰੋੜ ਦਾ 50 ਸਾਲਾਂ ਚ ਲੋਨ ਚੁੱਕਿਆ ਤੇ 70000 ਦੋਵਾਂ ਚ ਪਹੁੰਚ ਗਏ ਨੇ ਤੋ ਇਹਨਾਂ ਤੇ ਕੀ ਤੁਸੀਂ ਬਲੀਵ ਕਰਨਾ ਕਿਸੇ ਨਾ ਨੌਜਵਾਨ ਵਾਸੇ ਕੋਈ ਇਥੇ ਪ੍ਰਬੰਧ ਹੈ ਵੇਖੋ ਮੇਰਾ ਇਹ ਓਪਨ ਚੈਲੰਜ ਅੱਜ ਮੈਂ ਪੁੱਛੂੰਗਾ 40 ਹਜ਼ਾਰ ਤੁਈ ਨੌਕਰੀ ਕਹਿੰਦੇ ਸਾਨੂੰ ਉਹਨਾਂ ਦੇ ਨਾਂ ਦਿੱਤੇ ਜਾਂ ਡਿਪਾਰਟਮੈਂਟ ਦਿੱਤੇ ਜਾਂ ਬਕਾਇਦਤ ਔਰ ਦੱਸਿਆ ਜਾਏ ਅਸੀਂ ਆਰਟੀਆਈ ਦੇ ਜ਼ਰੀਏ ਲਿਸਟਾਂ ਮੰਗ ਰਿਆਂ ਕਿ ਸਾਨੂੰ ਦੱਸੋ 40 ਹਜ਼ਾਰ ਬੱਚਾ ਕਿਹੜਾ ਉਹਦਾ ਨਾਂ ਕੀ ਉਹਦਾ ਐਡਰੈਸ ਕੀ ਤੇ ਮਹਿਕਮਾ ਕੀ ਅਜੇ ਤੱਕ ਨਹੀਂ ਦੇ ਰਹੇ ਝੂਠ ਬੋਲੀ ਜਾਂਦੇ ਇਹਨਾਂ ਨੇ ਪੋਸਟਰ ਲਾਏ ਨੇ ਆ ਮੈਂ ਕਈ ਵਾਰ ਆਪਣੇ ਪਿੰਡੋਂ ਅੰਮ੍ਰਿਤਸਰ ਨੂੰ ਜਾਣਾ ਕਥੂ ਨੰਗਲ ਕੋਈ ਵੱਡਾ ਪੋਸਟਰ ਭਵੰਦਾ ਲੱਗਾ ਹੁੰਦਾ ਉਥੇ ਜਦੋਂ 10ਵੇਂ ਦਿਨ ਵੀ ਮੈਂ ਟੱਪਨਾ ਜੇ 35000 ਨੌਕਰੀ ਹੁੰਦੀ ਹੈ 10ਵੇਂ ਦਿਨ 35450 ਹੋ ਜਾਂਦੀ ਹੈ ਅਗਲੀ ਵਾਰ ਟੱਪਨਾ 925 ਹੋ ਜਾਂਦੀ ਹੈ ਝੂਠ ਦਾ ਸਰ ਟੋਟਲ ਝੂਠ ਦਾ ਜ਼ੋਰ ਫੜਿਆ ਨਾ ਪੀ ਐਚ ਡੀ ਝੂਠ ਬੋਲਣ ਦੀ ਹੈ ਤਾਂ ਇਸੇ ਗੱਲ ਕਰ ਹਮੇਸ਼ਾ ਇਹ ਤਰੀਕਾ ਤਰੀਕਾ ਇਹੋ ਜਿਹਾ ਲੱਭਦੇ ਨੇ ਜਿਹਦੇ ਨਾਲ ਆਪੋਜੀਸ਼ਨ ਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੰਦਾ ਇਹ ਕਿੰਨਾ ਚਿਰ ਤੁਹਾਨੂੰ ਮੈਂ ਇੱਕੋ ਗੱਲ ਦਸੀ ਅਗਲੇ ਸਾਲ ਤੱਕ ਐਸ ਮਹੀਨੇ ਤੱਕ ਇਹ ਸਾਰੇ ਸਮਾਨ ਚੁੱਕ ਕੇ ਭੱਜ ਜਾਣਗੇ ਇਨ ਕੋ ਰਹੀ ਕੁਝ ਨਹੀਂ ਜਾਣਾ ਹੁਣ ਟੋਟਲ ਪੰਜਾਬ ਦੇ ਵਿੱਚ ਕੈਪੀਟਲ ਐਕਸਪੈਂਡੀਚਰ ਵਾਸਤੇ ਆ ਸੜਕਾਂ ਵਾਸਤੇ ਪੁਲਾਂ ਵਾਸਤੇ ਮੈਡੀਕਲ ਕਾਲਜ 4000 ਕਰੋੜ ਰੁਪਈਆ ਸਾਰਾ ਤੇ ਜਿਹੜਾ ਬਜਟ ਆਇਆ ਇਹ 2 ਲੱਖ 4 ਦਾ ਤਾਂ ਟੋਟਲ ਖਰਚੇ ਨੂੰ ਟੋਟਲ ਖਰਚੇ ਨੂੰ 4000 ਕਰੋੜ ਰੁਪਈਆ ਪੱਲੀ ਇਹਨਾਂ ਦੇਖੋ ਜੀ ਅੱਜ ਗੱਲਾਂ ਇਹਨਾਂ ਦੀਆਂ ਜਿੰਨੀਆਂ ਮਰਜ਼ੀ ਸੁਣ ਲੋ ਗੱਲਾਂ ਇਹ ਸ਼ਹੀਦ ਆਜ਼ਮ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀਆਂ ਕਰਨਗੇ ਤੇ ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ ਨੂੰ ਵਿਧਾਨ ਸਭਾ ਨੂੰ ਕਹਿੰਦੇ ਇੱਥੇ ਤਾਲਾ ਲਾ ਦਿਓ ਇੱਥੇ ਉਹ ਤਾਲਾ ਤੇ ਤੁਹਾਡੇ ਦਿਮਾਗ ਨੂੰ ਲੱਗਾ ਸਾਨੂੰ ਤਾਲਾ ਤੁਸੀਂ ਕੀ ਲਾਣਾ ਕਿਸੇ ਨੂੰ ਤੁਹਾਨੂੰ ਤੇ ਪੰਜਾਬ ਦੇ ਲੋਕਾਂ ਨੇ ਤਾਲਾ ਲਾ ਕੇ ਇੱਦ ਕੀ ਵੇਖੋ ਪਾਰਲੀਮੈਂਟ ਆ ਚੱਲੀ ਐਦ ਕੀ ਹੀ ਵੇਖੋ ਰਿਜ਼ਲਟ ਕੀ ਤਰਲੋ ਮਚੀ ਹੋਏ ਫਿਰਦੇ ਨੇ ਇਹਨਾਂ ਨੂੰ ਹੀ ਪਤਾ ਸਾਡੀ ਪੋਜੀਸ਼ਨ ਕੀ ਉਹ ਦਿਨ ਮੈਨੂੰ ਕਿਹਾ ਪਾਰਲੀਮੈਂਟ ਮੇਰੇ ਮੁਕਾਬਲੇ ਚ ਖਲੋਗੇ ਮੈਂ ਕਿਹਾ ਜਿੱਥੋਂ ਖਲੋਹੇਂਗਾ ਤੇਰਾ ਸੀਟਾਂ ਚ ਮੈਂ ਆਉਂਗਾ ਪੱਜ ਗਿਆ ਉਹਦੋਂ ਦਾ ਕੁਸਕਿਆ ਨਹੀਂ ਆਜਾ ਸੇ ਮੈਨੂੰ ਆ ਤੁਹਾਨੂੰ ਹੀ ਅੱਜ ਇਹ ਦੱਸ ਦੇ ਕਿ ਕਿਹੜੀ ਨੇ ਪਾਰਲੀਮੈਂਟ ਸੀਟ ਤੇ ਆਣਾ ਮੈਂ ਇਹਦੇ ਬਰਾਬਰ ਚਾਹੂੰ ਐਂਡ ਭੱਜਣ ਵਾਲਾ ਦੀ ਇਹ ਇਹੀ ਕੰਮ ਇਹਨੂੰ ਹੈ ਸ਼ੂਟ ਐਂਡ ਸਕੂਟ ਦੋ ਇਹਦੇ ਚੀਜ਼ਾਂ ਨੇ ਪਹਿਲੇ ਬਿਆਨ ਦੇ ਦੇਣਾ ਮਗਰੋਂ ਭੱਜ ਜਾਣਾ ਆ ਕਦੋਂ ਦਾ ਲੱਗਾ ਮੈਂ ਜੀ ਉਹ ਸੁਖ ਵਿਲਾਸ ਦਾ ਕਰ ਦੇਣਾ ਮੈਂ ਸਕੂਲ ਖੋਲ੍ਹ ਦੇਣਾ ਮੈਂ ਇੱਥੇ ਇੰਜੀਨੀਅਰਿੰਗ ਕਾਲਜ ਖੋਲ੍ਹ ਦੇਣਾ ਸੁਖ ਵਿਲਾਸ ਵੀ ਉਥੇ ਇਹ ਵੀ ਉਥੇ ਉਹ ਇਹ ਅਜੇ ਇਹਨਾਂ ਨੇ ਕਰਨੇ ਦੋ ਦੋ ਹੱਥਾਂ ਅੰਦਰ ਜਾ ਕੇ